ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੀਂਹ ਪੈ ਰਿਹਾ ਜੀ ਰਾਤ ਦਾ ਆਪਣੇ ਪਿੰਡ ਤਾਂ ਭਾਈ, ਤੇ ਮੈਂ ਆਖਿਆ ਹੁਣ ਚਿੱਕੜ ਚੰਬਾ ਜਿਹਾ ਬਾਹਲਾ ਹੋਇਆ ਪਿਆ ਤੇ ਆਪਾਂ ਬਾਹਰ ਨਿਕਲ ਕੇ ਕੀ ਕਰਨਾ, ਆਪਾਂ ਕੋਈ ਵਧੀਆ ਕਰਾਰਾ ਜਿਹਾ ਕਿਰਾ ਨਾਸ਼ਤਾ ਬਣਾ ਕੇ ਖਾਈਏ। ਬਾਅਦ 'ਚ ਦੇਖਦੇ ਆ ਵੀ ਮੀਂਹ ਪੈ ਕਿੰਨਾ ਕੁ ਗਿਆ, ਕਿੰਨਾ ਕੁ ਗਲੀਆਂ 'ਚ ਪਾਣੀ ਖੜ੍ਹ ਗਿਆ ਹੈ ਨਾ। ਤੇ ਆਹ ਮਟਰ ਤੇ ਆਲੂ ਪਏ ਸੀ ਰਾਤ ਦੀ ਸਬਜ਼ੀ, ਤੇ ਮੈਂ ਕਿਹਾ ਮਨਾ ਸਬਜ਼ੀ ਹੈ ਥੋੜ੍ਹੀ ਤੇ ਆਪਾਂ ਇਹਨੂੰ ਕਿਵੇਂ ਜੁਗਾੜਮੈਂਟ ਲੋਟ ਕਰੀਏ। ਤੇ ਮੈਂ ਕੀ ਕੀਤਾ, ਇੱਕ ਕੌਲੀ ਆਟੇ ਦੀ ਲਈ ਤੇ ਅੱਧੀ ਕੌਲੀ ਪਈ ਸੀ ਸਬਜ਼ੀ ਦੀ, ਤੇ ਵਿੱਚ ਪਾ ਲਿਆ ਉਹਦੇ ਵਿੱਚ ਨਮਕ ਮਿਰਚ ਤੇ ਥੋੜ੍ਹੀ ਜਿਹੀ ਹਲਦੀ। ਮੈਂ ਕਿਹਾ ਇੰਨੇ ਨਾਲ ਚੱਲ ਪੀਲੇ ਪੀਲੇ ਜਿਹੇ ਲੱਗਣਗੇ ਹੈ ਨਾ, ਸੋਹਣੇ ਲੱਗਦੇ ਆ। ਤੇ ਕਰਾਰੇ ਕਰਾਰੇ ਆਪਾਂ ਬਣਾ ਲੈਣੇ ਜੀ ਤਿੰਨ ਚੁੰਡੇ। ਤੇ ਅੱਜ ਆਪਾਂ ਤਿੰਨ ਚੁੰਡੇ ਬਣਾ ਕੇ ਖਾਣੇ ਆ। ਕਦੇ ਕਦੇ ਆਪਣਾ ਵੀ ਜੀਅ ਕਰਦਾ ਵੀ ਵਧੀਆ ਬਣਾ ਲਈਏ, ਤੇ ਨਾਲੇ ਆਪਾਂ ਵਧੀਆ ਥੋੜ੍ਹੇ ਜਿਹੇ ਕੰਮ 'ਚ ਮਿੰਟੋ ਮਿੰਟ ਕੰਮ ਸਰ ਜੂਗਾ ਤੇ ਨਾਲੇ ਸਰਦਾਰ ਜੀ ਵੀ ਖੁਸ਼ ਹੋ ਜਾਣਗੇ ਹੈ ਨਾ। ਆਪਾਂ ਕੀ ਕੀਤਾ ਜੀ, ਸਬਜ਼ੀ ਪਹਿਲਾਂ ਘੋਲ ਲਈ ਤੇ ਥੋੜ੍ਹਾ ਜਿਹਾ ਆਪਣਾ ਕੱਚ ਰਹਿੰਦਾ ਸੀ ਕੰਮ ਦਾ, ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਗੁੰਨ ਲਿਆ ਜੀ ਆਟਾ। ਆਟਾ ਦੇਖੋ ਤੁਸੀਂ ਵਧੀਆ ਗੁੱਝ ਜੂਗਾ। ਹੁਣ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਇਹਨੇ ਹੋ ਜਾਣਾ ਤਿਆਰ, ਕਿਉਂਕਿ ਘਿਓ ਘੂ ਪਾਇਆ ਹੁੰਦਾ ਸਬਜ਼ੀ ਦੇ ਵਿੱਚ ਤੇ ਇਹਦੇ ਨਾਲ ਨਾਲ ਥੰਦੀਆਂ ਵੀ ਹੋ ਜਾਣਗੀਆਂ ਭੋਰਾ ਮਾਸਾ ਹੈ ਨਾ, ਤੇ ਕੁਛ ਘਿਓ ਆਪਾਂ ਉੱਤੇ ਲਾ ਲਾਂਗੇ। ਤੇ ਮੈਂ ਕਹਿੰਦੀ ਹਾਂ ਸਬਜ਼ੀ ਕੋਈ ਵੀ ਪਈ ਹੋਵੇ, ਕੋਈ ਜ਼ਰੂਰੀ ਨਹੀਂ ਵੀ ਆਲੂ ਮਟਰ ਪਏ ਆ ਤੇ ਫੇਰ ਹੀ ਆਪਾਂ ਤਿਆਰ ਕਰਨਾ। ਸਬਜ਼ੀ ਕੋਈ ਹੋਵੇ ਤੇ ਆਟੇ ਦੇ ਵਿੱਚ ਕੁੜੀਓ ਗੁੰਨ ਲਿਆ ਕਰੋ, ਗੁੰਨ ਕੇ ਤੇ ਸਵੇਰ ਵੇਲੇ ਪਰੌਂਠੇ ਬਣਾਇਆ ਕਰੋ, ਨਾਲੇ ਬੱਚਿਆਂ ਨੂੰ ਨਾਸ਼ਤੇ 'ਚ ਦਿਆ ਕਰੋ, ਨਾਲੇ ਆਪ ਨਾਸ਼ਤਾ ਕਰਿਆ ਕਰੋ। ਮੈਂ ਕਹਿੰਦੀ ਹਾਂ ਤਰ੍ਹਾਂ ਤਰ੍ਹਾਂ ਦਾ ਨਾਸ਼ਤਾ ਕਰਕੇ ਖਾਇਆ ਕਰੋ ਭਾਈ। ਉਹ ਕਹਿੰਦੇ ਹੁੰਦੇ ਨਾ ਤਰ੍ਹਾਂ ਤਰ੍ਹਾਂ ਦੀਆਂ ਤਰ੍ਹਾਂ, ਉਹ ਗੱਲ ਹੈ। ਤੇ ਆਪਾਂ ਹੁਣ ਆਟਾ ਲਿਆ ਗੁੰਨ ਤੇ ਆਪਾਂ ਹੁਣ ਕਰ ਲੈਣੀ ਹੈ ਜੀ ਰੋਟੀ ਦੀ ਤਿਆਰੀ। ਇਹਨੂੰ ਮਾੜਾ ਜਿਹਾ ਦੇਈਏ ਢੱਕ, ਇਹਨੇ ਥੋੜ੍ਹਾ ਜਿਹਾ ਆਠਰ ਜਾਣਾ ਹੈ ਨਾ। ਕਹਿੰਦੇ ਹੁੰਦੇ ਆ ਨਾ, ਬੁੜੀਆਂ ਕਹਿੰਦੀਆਂ ਹੁੰਦੀਆਂ ਲੇਸ ਜਿਹਾ ਬਣ ਜੇ ਥੋੜ੍ਹਾ ਜਿਹਾ ਆਟੇ ਦਾ ਤੇ ਫਿਰ ਰੋਟੀ ਬਣਾਵਾਂਗੇ। ਤੇ ਤਵਾ ਜੀ ਮਹਾਰਾਜ ਉੱਪਰ ਪਏ ਆ ਚੁੱਲ੍ਹੇ 'ਤੇ, ਤੇ ਚ ਅੱਗ ਮੱਚੀ ਜਾਂਦੀ ਹੈ। ਤੇ ਆਹ ਦੇਖੋ ਜੀ ਆਟਾ ਊਟਾ ਚਾਰ ਚੁਫੇਰੇ ਖਿਲਰਿਆ ਪਿਆ, ਬਾਅਦ 'ਚ ਸਾਫ਼ ਕਰੂੰਗੀ ਕੁੜੀਓ, ਆਏ ਨਾ ਕਹਿ ਦਿਓ। ਹੁਣ ਕਈ ਕਮੈਂਟ ਮਾਰ ਦਿੰਦੀਆਂ ਵਿਚਾਰੀਆਂ ਬੱਚੀਆਂ, ਕੀ ਕਰਨ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਆਂਟੀ ਆਟਾ ਊਟਾ ਜ਼ਿਆਦਾ ਮਤਲਬ, ਕਿਉਂਕਿ ਵਿੱਚੇ ਕਦੇ ਬਾਹਰ ਦਾ ਕੰਮ ਤੇ ਕਦੇ ਅੰਦਰ ਦਾ, ਤੇ ਬਸ ਮੈਂ ਕਹਿੰਦੀ ਹਾਂ ਪੁੱਛ ਨਾ, ਰੋਟੀ ਪਕਾਉਣੀ ਵੀ ਉਹ ਨਹੀਂ ਹੁੰਦੀ ਹੈਗੀ ਕਈ ਵਾਰੀ ਤਾਂ। ਚਲੋ ਕੋਈ ਨਹੀਂ, ਆਪਾਂ ਇੱਥੇ ਟਿਸ਼ੂ ਪੇਪਰ ਜੇ ਜਿਹੜੇ ਆਪਾਂ ਰਸੋਈ 'ਚ ਰੱਖਦੇ ਹੁੰਦੇ ਹਾਂ, ਉਹ ਆਪਾਂ ਮਾਰਤਾ। ਆਹ ਲਓ ਜੀ, ਆਪਾਂ ਪਾਤਾ ਪਰੌਂਠਾ ਤਿੰਨ ਚੁੰਡਾ ਬਣਾ ਕੇ, ਠੀਕ ਹੈ। ਇਹਦੀਆਂ ਆਪਾਂ ਤਿੰਨ ਚੁੰਡਾ ਕੱਢ ਲਈਆਂ, ਫੀਲਿੰਗ ਲੈ ਕੇ ਖਾਵਾਂਗੇ ਤਿੰਨ ਚੁੰਡੇ ਦੀ। ਇੱਕ ਚਾਰ ਚੁੰਡਾ ਹੁੰਦਾ ਤੇ ਇੱਕ ਸੱਤ ਚੁੰਡਾ ਹੁੰਦਾ, ਤੇ ਫਿਰ ਇੱਕ ਜਮਾਂ ਹੀ ਗੋਲ ਮਾਮਲਾ ਹੁੰਦਾ। ਜੇ ਬਾਹਲਾ ਘਿਓ ਘੂ ਵਿੱਚ ਪਾਉਣਾ ਹੋਵੇ ਨਾ, ਫਿਰ ਜਮਾਂ ਹੀ ਗੋਲ ਬਣਾ ਦਿਓ। ਉਹਦੀਆਂ ਉਹਦੀਆਂ ਤਹਿਾਂ ਹੁੰਦੀਆਂ ਨੇ, ਹਰ ਤਹਿ ਦੇ ਵਿੱਚ ਘਿਓ ਲੱਗਦਾ। ਪਰ ਆਪਾਂ ਨਹੀਂ ਬਾਹਲਾ ਨਹੀਂ ਖਾਣਾ, ਆਪਾਂ ਸਿੰਪਲ ਸਾਦਾ ਭੋਜਨ ਖਾ ਕੇ ਆਪਦਾ ਵਧੀਆ ਟਾਈਮ ਪਾਸ ਕਰ ਲੈਣਾ ਹੈਗਾ। ਆਹ ਦੇਖੋ ਕੁੜੀਓ ਤੁਸੀਂ, ਆਪਣਾ ਤਿੰਨ ਚੁੰਡਾ ਗਿਆ ਹੋ ਤਿਆਰ, ਤੇ ਆਪਾਂ ਇਹਨੂੰ ਰੱਖ ਦੇਣਾ ਜੀ ਥਾਲੀ ਦੇ ਵਿੱਚ। ਮੈਂ ਕਹਿੰਦੀ ਹਾਂ ਆਪਾਂ ਉਹ ਚੱਕੀਏ ਕਾਗਜ਼ ਜਾਂ ਜਿਹਦੇ ਉੱਤੇ ਰੋਟੀ ਰੱਖੀ ਦੀ ਹੈ, ਕਿ ਉਹ ਥੱਲਿਓ ਫਿਰ ਉਹ ਰੋਟੀ ਗਿੱਲੀ ਜਿਹੀ ਨਹੀਂ ਹੁੰਦੀ ਹੈ ਨਾ। ਨਹੀਂ ਤਾਂ ਜਿਹੜੇ ਭਾਂਡੇ ਦੇ ਵਿੱਚ ਆਪਾਂ ਪਾਉਂਦੇ ਆ ਨਾ, ਤੇ ਉਹਦੇ 'ਚ ਰੋਟੀ ਗਿੱਲੀ ਹੋ ਜਾਂਦੀ ਆ। ਰੱਖੋ ਜੀ ਕਾਗਜ਼, ਤੇ ਆਹ ਚਲੋ ਜੀ ਚੱਕ ਦਿਓ, ਧਰ ਦਿਓ ਪਰੌਂਠਾ।
ਠੀਕ ਹੈ, ਇੱਕ ਕੌਲੀ ਆਟਾ ਸੀ ਤੇ ਅੱਧੀ ਕੌਲੀ ਸਬਜ਼ੀ ਸੀ ਤੇ ਚਾਰ ਪਰੌਂਠੇ ਬਣਨਗੇ। ਠੀਕ ਹੈ, ਚਾਰ ਪਰੌਂਠੇ ਆਪਾਂ ਨੂੰ ਮੁੱਕਦੇ ਨਹੀਂ ਹੈਗੇ, ਦੋ ਦੋ ਖਾ ਲਾਂਗੇ ਤੇ ਮੈਂ ਕਹਿੰਦੀ ਹਾਂ ਸਵੇਰੇ ਸਵੇਰੇ ਨਾਸ਼ਤਾ ਹੋ ਜਾਊਗਾ ਤੇ ਸਾਰਾ ਦਿਨ ਫਿਰ ਚੁੱਲ੍ਹੇ ਕੰਨੀ ਝਾਕਣ ਨੂੰ ਜੀਅ ਨਹੀਂ ਕਰਦਾ। ਦੁਪਹਿਰੇ ਮੈਂ ਘੱਟ ਹੀ ਖਾਂਦੀ ਹਾਂ, ਜਿਹੜਾ ਕੁਛ ਖਾਣਾ ਸਵੇਰੇ ਖਾ ਲਈਦਾ ਹੈਗਾ, ਦੁਪਹਿਰੇ ਤਾਂ ਫਿਰ ਕੜਕਦੀ ਕੜਕਦੀ ਚਾਹ ਬਣਾ ਕੇ ਪੀਦੀ ਹੈ ਬਿਨਾਂ ਬਿਸਕੁਟਾਂ ਤੋਂ। ਕਹਿ ਦਿੰਦੇ ਆ ਨਾ ਲੋਕ ਸਾਨੂੰ ਬਿਸਕੁਟਾਂ ਤੋਂ ਬਿਨਾਂ ਚਾਹ ਨਹੀਂ ਚੰਗੀ ਲੱਗਦੀ, ਪਰ ਮੈਨੂੰ ਬਿਸਕੁਟਾਂ ਨਾਲ ਨਹੀਂ ਚੰਗੀ ਲੱਗਦੀ ਜੀ, ਮੈਂ ਬਿਸਕੁਟਾਂ ਤੋਂ ਬਿਨਾਂ ਚਾਹ ਪੀਂਦੀ ਹਾਂ, ਬਿਸਕੁਟ ਮੈਨੂੰ ਚੰਗੇ ਨਹੀਂ ਲੱਗਦੇ। ਆਪਣੇ ਤਾਂ ਪਰੌਂਠੇ ਬਿਸਕੁਟ ਆ ਦੇਖੋ ਰੜੇ ਰੜੇ ਆਪਾਂ ਬਣਾ ਲਏ। ਆਹ ਦੇਖੋ, ਮੈਂ ਕਹਿੰਦੀ ਹਾਂ ਕਿਆ ਬਾਤਾਂ ਕਰ ਲਏ ਤਿਆਰ ਆਪਾਂ, ਤੇ ਉੱਤੇ ਲਾ ਲਿਆ ਜੀ ਘਿਓ। ਘਿਓ ਭੋਰਾ ਭਾਵੇਂ ਵੱਧ ਲਾ ਲਓ, ਪਰ ਬਿਸਕੁਟਾਂ ਨਾਲੋਂ ਫਿਰ ਵੀ ਠੀਕ ਨੇ, ਹੈ ਨਾ। ਆਹ ਦੇਖੋ ਜੀ ਤੁਸੀਂ, ਆਹ ਤੀਜਾ ਵੀ ਬਣ ਗਿਆ ਤੇ ਹੁਣ ਚੌਥਾ ਵੀ ਬਣ ਜਾਣਾ, ਇਹ ਬਣ ਕੇ ਹੋ ਗਏ ਜੀ ਤਿਆਰ। ਤੇ ਤੁਸੀਂ ਵੀ ਮੈਨੂੰ ਐਂ ਦੱਸੋ ਕੁੜੀਓ, ਕਿਹੜੀਆਂ ਕਿਹੜੀਆਂ ਸਬਜ਼ੀ ਪਾ ਕੇ ਤੁਸੀਂ ਪਰੌਂਠੇ ਬਣਾਉਣੀ ਹੋ, ਹੈ ਨਾ। ਆਲੂ ਵੀ ਉਬਾਲ ਲਈਦੇ ਜਵਾਕਾਂ ਦੇ ਆਇਆਂ ਤੋਂ, ਤੇ ਪਰ ਆਹ ਸਬਜ਼ੀਆਂ ਹੁੰਦਾ ਹੈਗਾ ਵੀ ਇਹਨਾਂ ਦੇ ਵਿੱਚ ਸਾਰਾ ਕੁਛ ਤੁਹਾਨੂੰ ਮਿਲ ਜੂਗਾ, ਪਿਆਜ਼, ਲਸਣ, ਮੈਂ ਕਹਿੰਦੀ ਹਾਂ ਧਨੀਆ ਤੇ ਮਸਾਲੇ ਮਸੂਲੇ ਸਾਰਾ ਕੁਛ, ਤੇ ਆਟੇ ਦੇ ਵਿੱਚ ਗੁੰਨੋ। ਤੇ ਆਹ ਧਰ ਲਿਆ ਜੀ ਆਪਾਂ ਮੱਖਣ ਦੀਆਂ ਟਿੱਕੀਆਂ ਭਾਈ, ਦੋ ਦੋ ਧਰ ਲਈਆਂ ਤੇ ਦੇਖੀ ਨਾ ਇਹਦੇ 'ਚ ਤੇ ਦਹੀਂ ਰੱਖ ਲਈ। ਤੇ ਆਪਾਂ ਹੁਣ ਕਰਨ ਚੱਲੇ ਆ ਜੀ ਨਾਸ਼ਤਾ, ਤੇ ਤੁਸੀਂ ਵੀ ਆਓ ਤੇ ਮੇਰੇ ਨਾਲ ਤੁਸੀਂ ਵੀ ਕਰੋ ਜੀ ਨਾਸ਼ਤਾ ਫਿਰ।